ਸਰ ਇੱਕ ਦੱਸਿਆ ਜਾ ਰਿਹਾ ਨੇਪਾਲ ਬਾਰਡਰ ਤੋਂ ਜਿਹੜਾ ਰੀਪ ਦਾ આરોપી ਹੈ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ 2 ਲੱਖ ਰੁਪਏ ਜੁਰਮਾਨਾ ਵੀ ਰੱਖਿਆ ਸੀ ਇੱਕ ਮਕੱਦਮਾ 110 ਨੰਬਰ ਮੀਤੀ 22 12 23 ਨੂੰ ਦਰਜ ਰਜਿਸਟਰ ਹੋਇਆ ਜਿਸ ਵਿੱਚ 4 4.5 ਸਾਲ ਦੀ ਬੱਚੀ ਨਾਲ ਰੀਪ ਹੋਇਆ ਸੀ ਜਿਸ ਦਾ ਦੋਸ਼ੀ ਸੌਨੂ ਉੱਤਰ ਸਰਵੰਨ ਤੇ ਜੋ ਮੌਕੇ ਤੋਂ ਭੱਜ ਗਿਆ ਦੀ ਇਸ ਦੇ ਸਬੰਧ ਦੇ ਵਿੱਚ ਸਾਡੇ ਐਸ.ਪੀ. ਸਾਹਿਬ ਚਮੇਦ ਪੁਲਿਸ ਪਾਰਟੀ ਗਏ ਹੋ ਨਹੀਂ ਦੁਸ਼ੀਰੀ ਤਲਾਸ਼ ਦੇ ਵਿੱਚ ਜਦੋਂ ਵੀ ਸਾਨੂੰ ਕੋਈ ਇਨਫਰਮੇਸ਼ਨ ਮਿਲੀ ਤਾਂ ਸਾਨੂੰ ਅਸੀਂ ਅਪਡੇਟ ਕਰ ਦਵਾਂਗੇ ਅੱਛਾ ਸਰ ਕਿਦੋਂ ਦਾ ਮਾਮਲਾ ਇਹ ਛਰੇ ਹੈਗਾ 29 12 23 ਦਾ ਜੀ ਅੱਛਾ ਇਹਦੇ ਵਿੱਚ ਕਿਹਾ ਜਾ ਰਿਹਾ ਨੇਪਾਲ ਬਾਰਡਰ ਤੋਂ ਉਹਨੂੰ ਅਰੈਸਟ ਕਰ ਲਿਆ ਗਿਆ ਹਲੇ ਨਹੀਂ ਕੋਈ ਹਰੇ ਗੱਲਬਾਤ ਪਤਾ ਲੱਗਿਆ ਜਦੋਂ ਵੀ ਸਾਨੂੰ ਕੋਈ ਇਨਫਰਮੇਸ਼ਨ ਮਿਲੀ ਤਾਂ ਸਾਨੂੰ ਅਪਡੇਟ ਕਰ ਦਿਆਂਗੇ ਨਹੀਂ ਹਲੇ ਰਹਿਣੀ ਹੋਈ ਸਾਡੇ ਐਸ.ਪੀ. ਸਾਹਿਬ ਸਮੀਤ ਪੋਲਸ ਫਾਰਟੀ ਦੇ ਵਿੱਚ ਤਲਾਸ਼ ਦੇ ਵਿੱਚ ਉਹਨੇ ਇਹ ਵੀ ਕਹ ਜੀ ਗੁੱਡ ਨਿਊਜ਼ ਜਿਹੜੀ ਆ ਜਲਦੀ ਦਿੱਤੀ ਜਾਊਗੀ ਕਿ ਇਦਾਂ ਕੀ ਲੱਗਦਾ ਫੜ ਲਿਆ ਗਿਆ ਨਹੀਂ ਹਲੇ ਕੋਈ ਗੱਲ ਬਾਤ ਨਹੀਂ ਪਰ ਜਲਦੀ ਦਿੱਤੀ ਜਾਊਗੀ ਜਲਦੀ ਤੋਂ ਜਲਦੀ ਜਿਹੜੀ ਗੁੱਡ ਨਿਊਜ਼ ਸਾਰੇ ਨਹੀਂ ਫੜਿਆ ਗਿਆ ਨਹੀਂ ਹਲੇ ਕੋਈ ਛੜ ਕੋ ਏਦਾਂ ਦੀ ਕੋਈ ਨੂੰ ਪਰਮਿਸ਼ਨ ਨਹੀਂ ਆਈ ਜਿਹੜੀਆਂ ਅਖਬਾਰਾਂ ਚ ਚੈਨਲਾਂ ਤੇ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਉਹ ਫੇ ਉਹ ਹਲੇ ਫੇਲ ਤਾਂ ਫੈਕਲਾ ਨਹੀਂ ਨਹੀਂ ਜਦੋਂ ਵੀ ਮਤਲਬ ਪਤਾ ਲੱਗਿਆ ਤਾਂ ਤੁਹਾਨੂੰ ਅਪਡੇਟ ਕੀਤਾ ਜਾਊਗਾ ਇਸ ਬੰਦੇ